ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਬਿੱਟੂ ਔਲਖ ਆਏ ਦਿਨ ਜਿੱਦਾਂ ਖੁਲਾਸੇ ਕਰਦੇ ਪਏ ਆ, ਜਿੱਦਾਂ ਉਹ ਆਪਣੇ ਕਾਗਜ਼ਾਤ ਲੈ ਕੇ ਬਹਿ ਜਾਂਦੇ ਆ, ਕਿ ਇਹ ਸਾਰੇ ਖੁਲਾਸਿਆਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ bikrammajithia ਦੀਆਂ ਮੁਸ਼ਕਲਾਂ ਜਿਹੜੀਆਂ ਇਹ ਵੱਧ ਸਕਦੀਆਂ? ਦੂਜਾ ਅਹਿਮ ਸਵਾਲ, ਜਗਦੀਸ਼ ਟਾਈਟਲਰ ਮਾਮਲੇ ਦੇ ਵਿੱਚ ਇੱਕ ਅਹਿਮ ਗਵਾਹ ਜਿਹੜੇ ਆ ਉਹ ਪੇਸ਼ ਹੋਏ ਆ। ਗਵਾਹੀਆਂ ਪਹਿਲਾਂ ਵੀ ਬਹੁਤ ਹੁੰਦੀਆਂ ਰਹੀਆਂ ਨੇ, 42 43 ਸਾਲ ਉਹ ਚੱਲੇ ਆ, ਕਿਸੇ ਬੰਨੇ ਕੰਡੇ ਇਹ ਜਿਹੜਾ ਮੁਕੱਦਮਾ ਲੱਗਾ ਨਹੀਂ। ਕੀ ਲੱਗਦਾ ਵੀ ਹੁਣ ਜਿਹੜੀਆਂ ਗਵਾਹੀਆਂ ਹੋਈਆਂ ਇਹਦੇ ਨਾਲ ਇਹ ਜਿਹੜਾ ਕੇਸ ਹੈ ਸਿੱਖ ਨਸਲਕੁਸ਼ੀ ਦਾ, ਇਹ ਕਿਸੇ ਬੰਨੇ ਕੰਡੇ ਲੱਗੂਗਾ? ਤੇ ਤੀਜੀ ਗੱਲ, ਕੀ ਅਹਿਮਦਾਬਾਦ ਦੇ ਵਿੱਚ ਜਿਹੜਾ ਹਵਾਈ ਜਹਾਜ਼ ਹਾਦਸਾ ਗ੍ਰਸਤ ਹੋਇਆ, ਜਿਹਦੇ ਦੋਵੇਂ ਇੰਜਨ ਬੰਦ ਹੋ ਗਏ, ਕੀ ਉਹ ਇੰਜਨ ਪਾਇਲਟ ਨੇ ਜਾਣ ਬੁੱਝ ਕੇ ਬੰਦ ਕੀਤੇ ਸਨ? ਕਿਉਂਕਿ ਜਿਹੜੀ ਰਿਪੋਰਟ ਅਮਰੀਕਾ ਤੋਂ ਉਸ ਹਵਾਈ ਜਹਾਜ਼ ਦੇ ਮੁਤਲਕ ਆਈ ਆ, ਉਹਦੇ ਵਿੱਚ ਕੁਝ ਇਦਾਂ ਦੇ ਤੱਥ ਪੇਸ਼ ਕੀਤੇ ਗਏ ਆ ਬਈ ਹਵਾਈ ਜਹਾਜ਼ ਦੇ ਵਿੱਚ ਕਿਸੇ ਕਿਸਮ ਦਾ ਕੋਈ ਤਕਨੀਕੀ ਨੁਕਸ ਨਹੀਂ ਸੀਗਾ, ਇਹ ਇੰਜਨ ਪਾਇਲਟ ਵੱਲੋਂ ਜਿਹੜੇ ਆ ਬੰਦ ਕੀਤੇ ਗਏ ਜਾਂ ਉਹਦੇ ਕੋਲ ਅਚਾਨਕ ਹੋ ਗਏ। ਜੇ ਅਚਾਨਕ ਹੋਏ ਤਾਂ ਬਹੁਤ ਵੱਡੀ ਅਣਗਹਿਲੀ ਆ। ਪਰ ਸਭ ਤੋਂ ਪਹਿਲਾਂ ਗੱਲ ਆਪਾਂ ਸ਼ੁਰੂ ਕਰਦੇ ਆ ਬਿੱਟੂ ਔਲਖ ਤੋਂ। ਮਜੀਠੀਆ ਦੇ ਕਰੀਬੀ ਰਹੇ ਆ, ਅੱਜ ਕੱਲ ਵੱਖ-ਵੱਖ ਨਿਊਜ਼ ਚੈਨਲਸ ਦੇ ਉੱਤੇ, YouTube channels ਦੇ ਉੱਤੇ ਇੰਟਰਵਿਊ ਕਰਦੇ ਆ ਤੇ ਜਿਹੜੇ ਖੁਲਾਸੇ ਉਹ ਕਰਦੇ ਆ, ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਮਜੀਠੀਆ ਸਾਹਿਬ ਦੀਆਂ ਮੁਸ਼ਕਲਾਂ ਜਿਹੜੀਆਂ ਇਹ ਵੱਧ ਜਾਣੀਆਂ।
ਆਉਣ ਵਾਲੇ ਦਿਨਾਂ 'ਚ ਇਕੱਲੇ ਮਜੀਠੀਆ ਦੀਆਂ ਮੁਸ਼ਕਲਾਂ ਨਹੀਂ ਵਧਣੀਆਂ, ਬਕਾਇਦਾ ਤੌਰ ਤੇ ਇਹਨਾਂ ਸਾਰਿਆਂ ਦੀਆਂ ਮੁਸ਼ਕਲਾਂ ਵੱਧ ਜਾਣੀਆਂ। ਕਿਉਂਕਿ ਬਿੱਟੂ ਕਹਿੰਦਾ ਵੀ ਇਹਨਾਂ ਦੇ ਹੈਲੀਕਾਪਟਰ ਦੇ ਵਿੱਚ ਇੰਦਰਜੀਤ ਸਿੰਘ ਬਲਾਰੀਆ, ਵਿਰਸਾ ਸਿੰਘ ਵਲਟੋਹਾ, ਬਿਕਰਮ ਸਿੰਘ ਮਜੀਠੀਆ, ਫਿਰ ਮੈਂ, ਸਾਰੇ ਸਫ਼ਰ ਕਰਦੇ ਰਹੇ ਸੀ। ਤੇ ਸੱਤੇ ਨੇ ਹੈਲੀਕਾਪਟਰ, ਸਰਕਾਰੀ ਹੈਲੀਕਾਪਟਰ ਦੀ ਦੁਰਵਰਤੋਂ ਬਹੁਤ ਕੀਤੀ। ਅਕੋਰਡਿੰਗ ਟੂ ਲਾ, ਜਦੋਂ ਵੀ ਕਿਤੇ ਸਰਕਾਰੀ ਹੈਲੀਕਾਪਟਰ ਕਿਤੇ ਜਾਣਾ ਹੁੰਦਾ ਤੇ ਤੁਹਾਨੂੰ ਪਤਾ ਵਾ ਵੀ ਉਹਦੇ ਵਿੱਚ ਇੱਕ ਮਿਨਿਸਟਰ ਜਾਂ ਚੀਫ ਮਿਨਿਸਟਰ ਦਾ ਨਾਲ ਬੈਠੇ ਹੋਣਾ ਬਹੁਤ ਜ਼ਰੂਰੀ ਹੈ। ਕੈਪਟਨ ਸਰਕਾਰ ਵਾਲੇ ਹਰੀਸ਼ ਚੌਧਰੀ ਮੇਰੇ ਖਿਆਲ ਜਿਹੜੇ ਹੈਗੇ ਸੀ ਉੱਤਰਾਖੰਡ ਦੇ, ਉਹ ਪੰਜਾਬ ਮਾਮਲਿਆਂ ਦੇ ਇੰਚਾਰਜ ਸੀਗੇ। ਉਹਨਾਂ ਨੂੰ ਜਦੋਂ ਹੈਲੀਕਾਪਟਰ ਲੈਣ ਜਾਂਦਾ ਸੀ ਤੇ ਹੈਲੀਕਾਪਟਰ ਦੇ ਵਿੱਚ ਅਮੂਮਨ ਜਿਹੜੇ ਮੰਤਰੀ ਸਾਡੇ ਸੁਖਵਿੰਦਰ ਸਿੰਘ ਸੁੱਖੀ, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਉਹ ਹੁੰਦੇ ਸੀ ਬੈਠੇ। ਸੁੱਖੀ ਰੰਧਾਵੇ ਨੇ ਕਿਹਾ ਵੀ ਹੈਲੀਕਾਪਟਰ ਲੈ ਕੇ ਮੈਂ ਉਹਨੂੰ ਲੈਣ ਜਾਂਦਾ ਹੁੰਦਾ ਸੀ।
ਇਸ ਕਰਕੇ ਜੇ ਹੈਲੀਕਾਪਟਰ ਦੇ ਵਿੱਚ ਜਿਵੇਂ ਬਿੱਟੂ ਨੇ ਇੰਨੀ ਗੱਲ ਕਹੀ ਆ ਵੀ ਵੇਖੋ ਮੈਂ ਵੀ ਸਭ ਸਫ਼ਰ ਕੀਤਾ, ਫਿਰ ਬੋਨੀ ਨੇ ਵੀ ਕੀਤਾ, ਫਿਰ ਵਿਕਰਮ ਨੇ ਵੀ ਕੀਤਾ, ਸੱਤੇ ਨੇ ਕੀਤਾ, ਬਲਟੋਏ ਨੇ ਕੀਤਾ, ਇੰਦਰਜੀਤ ਬੁਲਾਰੀਏ ਨੇ ਕੀਤਾ, ਸੀ ਬੈਠੇ ਹੁੰਦੇ ਸੀ ਜਹਾਜ਼ ਦੇ ਵਿੱਚ। ਉਹਨੂੰ ਪੁੱਛਿਆ ਕਿੰਨੀ ਵਾਰੀ ਕਿਤੇ ਸਫ਼ਰ ਕੀਤਾ, ਕਹਿੰਦਾ 5 ਤੋਂ ਲੈ ਕੇ 7 ਵਾਰੀ। ਇਹਦਾ ਮਤਲਬ ਸਰਕਾਰੀ ਹੈਲੀਕਾਪਟਰ ਦੀ ਦੁਰਵਰਤੋਂ ਨਹੀਂ ਹੋਈ, ਬਹੁਤ ਦੁਰਵਰਤੋਂ ਹੋਈ। ਇਹਦੀ ਜੇ ਜਾਂਚ ਸ਼ੁਰੂ ਹੋ ਗਈ ਤੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਘਰ ਤੱਕ ਵੀ ਇਹ ਜਾਂਚ ਪੁੱਜ ਸਕਦੀ ਹੈ। ਇਸ ਗੋਰਖ ਧੰਦੇ ਦੇ ਵਿੱਚ ਉਹਨਾਂ ਦਾ ਨਾਮ ਵੀ ਆ ਸਕਦਾ। ਕਿ ਉਹ ਪਿੰਦੀ ਇਹ ਆਪ ਇੰਨੀ ਗੱਲ ਕਹਿੰਦਾ ਵਾ ਬਿੱਟੂ ਵੀ ਮੈਂ ਜਦੋਂ ਵਿਦੇਸ਼ ਗਿਆ ਵਾ 11 ਸਤੰਬਰ 2020 ਨੂੰ ਮੇਰੀ ਵਿਦੇਸ਼ ਦੇ ਵਿੱਚ ਪਰਮਿੰਦਰ ਸਿੰਘ ਪਿੰਦੀ ਨੇ ਮੈਨੂੰ ਆਪਣੇ ਘਰ ਡਿਨਰ ਤੇ ਬੁਲਾਇਆ। ਉੱਥੇ ਮੇਰੇ ਜੀਜਾ ਸੀਗਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਅੱਜ ਸ਼ਾਮੀ ਆਪਾਂ ਫਲਾਣੇ ਦੇ ਗੜੇ, ਉਹ ਕਹਿੰਦਾ ਬਿਲਕੁਲ ਨਹੀਂ ਜਾਣਾ। ਇਹਨਾਂ ਦੀ ਡਰੱਗ ਜਿਹੜੀ ਹੈ ਸਕੈਂਡਲ ਨਾ ਆਉਂਦੇ ਨੇ ਤੇ ਉੱਥੋਂ ਕਹਿੰਦਾ ਮੈਨੂੰ ਪਤਾ ਲੱਗਾ ਡਰੱਗ ਵਾਰ ਦੇ ਵਿੱਚ ਪਿੰਦੀ ਦੇ ਦੋ ਬੱਚੇ, ਦੋ ਮੁੰਡੇ ਜਿਹੜੇ ਉਹ ਭੇਟ ਚੜ੍ਹ ਗਏ, ਮਾਰੇ ਗਏ। ਤੇ ਜਿਹੜਾ ਤੀਸਰਾ ਮੁੰਡਾ ਵਾ ਉਹਦੇ ਪਿੱਛੇ RCMP ਜਿਹੜੀ ਆ 24 ਘੰਟੇ ਲੱਗੀ ਰਹਿੰਦੀ ਆ ਵੀ ਇਹ ਕੀ ਕਰਦਾ, ਕੀ ਨਹੀਂ ਕਰਦਾ, ਕਿੱਥੇ ਜਾਂਦਾ, ਕਿੱਥੇ ਨਹੀਂ ਆਉਂਦਾ। ਇਸ ਕਰਕੇ ਕਹਿੰਦਾ ਮੈਨੂੰ ਉਹਨੇ ਰੋਕਿਆ ਤੇ ਮੈਂ ਪਿੰਦੀ ਦੇ ਘਰ ਨਹੀਂ ਗਿਆ। ਜਿਹੜੀ ਸੱਤੇ ਦੀ ਗੱਲ ਕਰਦਾ ਪੈਂਦਾ, ਸੱਤੇ ਦੇ ਵਿੱਚ ਮੈਂ ਇਹ ਜ਼ਰੂਰ ਆ ਵੀ ਮੈਨੂੰ ਬਿਕਰਮ ਮਜੀਠੀਆ ਨੇ ਕਿਹਾ ਵੀ ਇਹਨਾਂ ਨੇ ਕੁਝ ਦਵਾਈਆਂ ਲੈਣੀਆਂ ਨੇ, ਜਿਹੜੀ ਸੁਡੋ ਐਫਡੀਨ ਲੈਣੀਆਂ, ਤੇ ਤੁਸੀਂ ਜਗਜੀਤ ਚਾਹਲ ਜਿਹਦੀ ਫੈਕਟਰੀ ਬੱਦੀ ਦੇ ਵਿੱਚ ਉਹਨੂੰ ਕਹੋ ਕਿ ਜਗਜੀਤ ਚਾਹਲ ਵੀ ਜਿਹੜਾ ਮਜੀਠੀਏ ਦਾ ਯਾਰ ਸੀ ਤੇ ਮਿਲਾਇਆ ਵੀ ਇਹਨਾਂ ਨੇ ਸੀ, ਉਹਦੀ ਟਾਇਰਾਂ ਦੀ ਦੁਕਾਨ ਵੀ ਹੈਗੀ ਇੱਥੇ। ਹੁਣ ਜੇ ਮਜੀਠੀਏ ਦਾ ਉਹ ਯਾਰ ਸੀਗਾ ਤੇ ਜਦੋਂ ਉਹਨੂੰ ਮਿਲਾਇਆ, ਉਹਨੂੰ ਕਿਹਾ ਵੀ ਇਹ ਦਵਾਈ ਸਾਨੂੰ ਚਾਹੀਦੀ ਆ, ਤੇ ਉਹ ਕਹਿੰਦਾ ਸਾਡੇ ਕੋਲ ਲਾਇਸੈਂਸ ਇਹ ਦਵਾਈ ਬਣਾਉਣ ਦਾ ਨਹੀਂ ਹੈਗਾ ਤੇ ਨਾ ਐਕਸਪੋਰਟ ਦਾ ਸਾਡੇ ਕੋਲ ਲਾਇਸੈਂਸ ਹੈਗਾ, ਤੇ ਅਸੀਂ ਦਵਾਈ ਨਹੀਂ ਦੇ ਸਕਦੇ। ਉਹਨੇ ਇੰਨੀ ਗੱਲ ਕੀਤੀ, ਮੁੜ ਕੇ ਇਹਨਾਂ ਨੇ ਕਿਵੇਂ ਅਰੇਂਜ ਕੀਤਾ, ਕੀ ਨਹੀਂ ਕੀਤਾ, ਜਗਜੀਤ ਚਾਹਲ ਨੂੰ ਬਕਾਇਦਾ ਤੌਰ ਤੇ ਇਸੇ ਕੇਸ ਦੇ ਵਿੱਚ ਸਜ਼ਾ ਹੋਈ ਆ। ਜਦੋਂ ਭੋਲੇ ਨੂੰ ਸਜ਼ਾ ਹੁੰਦੀ, ਉਹਨਾਂ ਨਾਲ 21 ਵਿਅਕਤੀਆਂ ਨੂੰ ਹੋਰ ਸਜ਼ਾ ਹੁੰਦੀ ਨਾਲ, ਉਹਦੇ ਵਿੱਚ ਜਗਜੀਤ ਚਾਹਲ ਦਾ ਵੀ ਨਾਮ ਆ।
ਬਿੱਟੂ ਕਹਿੰਦਾ ਵੀ ਜਦੋਂ ਸਾਨੂੰ ਇੱਥੋਂ ਅੰਮ੍ਰਿਤਸਰੋਂ ਫੜ ਕੇ ਲੈ ਕੇ ਗਿਆ ਤੇ ਅੱਗੇ ਭੋਲੇ ਸਾਹਮਣੇ ਸਾਡੀ ਪਰੇਡ ਕਰਾਈ ਗਈ ਤੇ ਭੋਲਾ ਕਹਿੰਦਾ ਮੈਂ ਨਹੀਂ ਜਾਣਦਾ, ਮੈਂ ਨਹੀਂ ਕਦੀ ਮਿਲਿਆ, ਲੇਕਿਨ ਸਾਨੂੰ ਫਸਾਇਆ ਗਿਆ। ਕਹਿੰਦਾ ਜਦੋਂ ਮੈਂ ਬਾਹਰ ਆਇਆ ਤੇ bikrammajithia ਦੇ ਸਾਡੇ ਸਮਾਗਮ 'ਚ ਆਹਮੋ ਸਾਹਮਣਾ ਹੋ ਗਿਆ ਤੇ ਮੈਂ ਉਹਨੂੰ ਕਿਹਾ ਵੀ ਮਜੀਠੀਆ ਸਾਹਿਬ ਮੇਰਾ ਕੀ ਕਸੂਰ ਸੀ, ਮੈਂ ਤੁਹਾਡਾ ਲਾਇਲ ਸੀਗਾ। ਕਹਿੰਦਾ ਜੇ ਤੈਨੂੰ ਨਾ ਫਸਾਉਂਦਾ ਤਾਂ ਮੈਂ ਆਪ ਫਸਦਾ। ਮਤਲਬ ਦੂਜੇ ਨੂੰ ਫਸਾ ਕੇ ਤੁਸੀਂ ਆਪਣੀ ਜਾਨ ਬਚਾਈ। ਅਗਲੀ ਗੱਲ, ਬਿੱਟੂ ਇਹ ਕਹਿੰਦਾ ਵਾ ਵੀ ਜਦੋਂ ਘੁੰਡ ਚੁੱਕ ਲਿਆ ਵਾ, ਹੁਣ ਕਿੱਕਲੀ ਵੀ ਪਾਵਾਂਗੇ ਤੇ ਝੂਮਰ ਵੀ ਪਾਵਾਂਗੇ। ਪਰ ਮੈਂ ਜਿਸ ਤਰੀਕੇ ਨਾਲ ਉਹ ਆਪਣੀ ਗੱਲਬਾਤ ਕਰ ਰਿਹਾ, ਜਿਸ ਤਰੀਕੇ ਨਾਲ ਉਹ ਓਪਨਲੀ ਬੋਲ ਰਿਹਾ, ਤੇ ਮੈਨੂੰ ਉਮੀਦ ਆ ਵੀ ਉਹਦੀ ਕਿਤੇ ਜਿਹੜੀ ਹਾਈ ਕੋਰਟ ਨੂੰ ਸਜ਼ਾ ਸਸਪੈਂਡ ਹੋਈ, ਉਹਦੀ ਕਿਤੇ ਬੇਲ ਰੱਦ ਨਾ ਹੋ ਜਾਏ। ਕਿ ਹਾਈ
ਨਹੀਂ, ਮੈਂ ਵੀ ਉਹੀ ਕਹਿੰਦਾ, ਜਿਸ ਹਿਸਾਬ ਨਾਲ ਬਿੱਟੂ ਖੁਲਾਸੇ ਕਰ ਰਿਹਾ, ਇਹ ਆਪਣੇ ਲਈ ਵੀ ਮੁਸੀਬਤ ਇਹਨਾਂ ਨੇ ਖੜੀ ਕਰ ਲੈਣੀ ਹੈ।
ਆਪਣੇ ਲਈ ਮੁਸੀਬਤ ਖੜੀ ਕਰ ਰਿਹਾ। ਫਿਰ ਵਾਈਟ ਕਲਰ ਜਿਹੜੇ ਕਹਿੰਦਾ ਅਧਿਕਾਰੀ ਜਿਹੜੇ ਹੈਗੇ ਨੇ, ਨਿਰੰਜਨ ਸਿੰਘ ਦੇ ਦੋਸ਼ ਲਾਉਂਦਾ ਵਾ, ਬੜੇ ਬੜੇ ਦੋਸ਼ ਲਾਉਂਦਾ ਉਹ। ਕਹਿੰਦਾ ਜੀ ਉਹਨੇ ਪੰਜਾਂ ਬੰਦੇ ਸਜ਼ਾ ਕਰੀ। ਭਾਈ ਤੁਹਾਡੇ 22 ਬੰਦੇ ਤੇ ਬਕਾਇਦਾ ਤੌਰ ਤੇ ਭੋਲੇ ਵਾਲੇ ਕੇਸ ਦੇ ਸਾਹਮਣੇ ਭੋਲੇ ਸਮੇਤ ਰਿਕਾਰਡ ਹੈ ਬੋਲਦਾ ਉਹ। ਤੂੰ ਬਰੀ ਹੋ ਗਿਆ ਵੱਖਰੀ ਗੱਲ। ਭੋਲੇ ਵਾਲੇ ਕੇਸ ਦੇ ਵਿੱਚ ਬਰੀ ਹੁੰਦਾ ਵਾ ਤੇ ਇਹਨੂੰ ਬਕਾਇਦਾ ਤੌਰ ਤੇ PLMA ਦੇ ਜਿਹੜਾ ਵਾ ਉਸ ਕੇਸ ਦੇ ਵਿੱਚ ਸਜ਼ਾ ਜੇ ਕਰਾਈ ਆ ਤੇ ਉਹਨੇ ਕਰਾਈ ਨਿਰੰਜਨ ਸਿੰਘ ਨੇ, ਤੇ ਜਿਹਨੇ ਸਜ਼ਾ ਕਰਾਈ ਉਹਦੇ ਖਿਲਾਫ ਤੇ ਬੋਲੇਗਾ ਬੋਲੇਗਾ। ਉਹਦੇ ਘਰ ਆ ਕੇ ਦਿਲਜੀਤ ਦੋਸਾਂਝ ਨੇ 2 ਲੱਖ ਰੁਪਏ ਲੈ ਕੇ 2-3 ਗਾਣੇ ਬੋਲਦੇ ਤੇ ਫਿਰ ਕਿਹੜੀ ਆਖਰ ਆ ਗਈ? ਆਪਣੀ ਨਿੱਜੀ ਦੋਸਤੀ ਵੀ ਹੁੰਦੀ, ਸਤਿਕਾਰ ਵੀ ਹੁੰਦਾ। ਫਿਰ ਇਹ ਕਹਿੰਦਾ ਹਵੇਲੀ ਦੇ ਵਿੱਚ 2400 ਰੁਪਏ ਦੀ ਪਲੇਟ ਆ ਤੇ ਇਹਨੂੰ 400 ਰੁਪਏ ਕਿਉਂ ਲਾਏ ਗਏ ਨੇ ਜੀ? ਹੋ ਸਕਦਾ ਉਹਦੀ ਕੋਈ ਨਿੱਜੀ ਸੱਜਣਤਾ ਹੀ ਉਹਨਾਂ ਹੋਵੇ। ਇਹ ਗੱਲਾਂ ਨਹੀਂ ਬਣਦੀ। ਫਿਰ ਇਹ ਕਹਿੰਦਾ ਵੀ ਜਿਹੜੀ 32 ਕਨਾਲ ਜ਼ਮੀਨ ਮਜੀਠੇ 'ਚ ਖਰੀਦੀ ਗਈ ਆ, ਮੇਰੇ ਮਾਮੇ ਤੋਂ ਖਰੀਦੀ ਗਈ ਆ ਤੇ ਮੇਰੇ ਚਾਚੇ ਦੇ ਪੁੱਤ ਤੋਂ ਖਰੀਦੀ ਗਈ, ਤੇ ਚਾਚੇ ਦਾ ਪੁੱਤ ਮੇਰਾ ਭਰਾ ਵੀ ਆ ਤੇ ਮੇਰਾ ਭਣੇਵਾਂ ਵੀ ਆ, ਕਿਉਂ ਮੇਰੀ ਮਾਂ ਤੇ ਉਹਦੀ ਮਾਂ ਭੂਆ ਭਤੀਜੀ, ਮੇਰਾ ਚਾਚਾ ਮੇਰਾ ਭਾਈਆ ਵੀ ਲੱਗਦਾ ਤੇ ਮੇਰਾ ਚਾਚਾ ਵੀ। ਹੁਣ ਉਹ ਕਹਿੰਦਾ ਵੀ ਸੁਖਦੀਪ ਜਿਹੜਾ ਮੁੰਡਾ, ਚਾਚੇ ਦਾ ਮੁੰਡਾ ਜਾਂ ਭਣੇਵਾਂ ਦਾ ਸੁਖਦੀਪ ਤੇ ਪਾਲ ਸਿੰਘ ਮਾਮਾ ਮੇਰਾ, ਪਾਲ ਸਿੰਘ ਨੇ ਬਕਾਇਦਾ ਤੌਰ ਤੇ ਆਪਣੀ ਜ਼ਮੀਨ ਮਹਿੰਗੇ ਭਾਅ ਤੇ ਵੇਚੀ ਸੀਗੀ ਘਨੂਪੁਰ ਕਾਲੇ ਅੰਮ੍ਰਿਤਸਰ ਦਾ ਜਿਹੜਾ ਕਾਰਪੋਰੇਸ਼ਨ ਏਰੀਆ ਹੁੰਦਾ, ਉੱਥੋਂ ਮੁੜ ਕੇ ਉਹਨੇ ਆ ਜਾ ਕੇ ਜ਼ਮੀਨ ਬਾਹਰ ਖਰੀਦੀ ਤੇ ਉਹਨਾਂ ਕਿਹਾ ਜੀ 4 ਏਕੜ ਜ਼ਮੀਨ ਮਜੀਠੇ ਦੇ ਬਿਲਕੁਲ ਨਾਲ ਹੈਗੀ, ਉਹ ਲੈ ਲਓ।
ਉਹ ਕਹਿੰਦਾ ਜਿਹੜੀ 4 ਏਕੜ ਜ਼ਮੀਨ ਇਹਨਾਂ ਲੈ ਲਈ 2005 ਦੇ ਵਿੱਚ ਤੇ 2007 ਦੇ ਵਿੱਚ, 7 ਕੇ 8, 8 ਦੇ ਵਿੱਚ ਮੈਂ ਤੇ ਬਿਕਰਮ ਮਜੀਠੀਆ ਜਾ ਰਹੇ ਸੀ, ਮੈਂ ਉਹਨੂੰ ਕਿਹਾ ਜੀ ਇਹ ਮੇਰੇ ਮਾਮੇ ਦੀ ਜ਼ਮੀਨ। ਉਹ ਕਹਿੰਦਾ ਉਹਨੂੰ ਕਿ ਵੇਚ ਦਿਓ ਸਾਨੂੰ, ਕਿ ਸਾਨੂੰ ਆਪਣੀਆਂ ਗੱਡੀਆਂ ਗੁੱਡੀਆਂ ਖੜੀਆਂ ਕਰਨ ਦੀ ਬੜੀ ਪ੍ਰੋਬਲਮ ਹੁੰਦੀ ਆ ਤੇ ਤੁਸੀਂ ਵੇਚ ਦਿਓ। ਉਹਦਾ ਸੌਦਾ ਹੋ ਜਾਂਦਾ 2009 ਦੇ ਵਿੱਚ। ਉਹਦੀ ਰਜਿਸਟਰੀ ਜਾ ਕੇ 2012 ਚ ਹੁੰਦੀ, 5/3/2012। ਤੇ ਗਨੀਵ ਕੌਰ ਹਾਜ਼ਰ ਨਹੀਂ ਹੁੰਦੀ ਜੀ। ਗਨੀਵ ਕੌਰ ਦੀ ਜਗ੍ਹਾ ਤੇ ਮੇਜਰ ਸ਼ਿਵੀ ਜਿਹੜਾ ਪੀਏ bikrammajithia ਦਾ ਉਹ ਬਾਇਆ ਹੁੰਦਾ। ਖਰੀਦੀ ਗਈ ਜ਼ਮੀਨ ਜੀ ਉਹ। ਹੁਣ ਇਹ ਦਾਅਵਾ ਇਹ ਕਰ ਰਿਹਾ ਵਾ ਵੀ ਬਕਾਇਦਾ ਤੌਰ ਤੇ ਉਹਦੀ ਪੇਮੈਂਟ ਜਿੰਨੀ ਵੀ ਹੋਈ ਆ ਉਹ ਬਕਾਇਦਾ ਤੌਰ ਤੇ ਬਾਈ ਬੈਂਕ ਹੋਈ ਆ।
ਪਰ ਫਿਰ ਮੈਨੂੰ ਲੱਗਦਾ ਪੱਟੀ ਸਾਹਿਬ ਜਿਹੜੇ ਕਾਗਜ਼ ਗਾਇਬ ਹੋਏ ਆ ਇਹ ਵੀ ਉਸੇ ਜ਼ਮੀਨ ਦਾ ਹੀ ਰੌਲਾ।
ਉਸੇ ਜ਼ਮੀਨ ਦਾ ਰੌਲਾ ਜੀ। ਉਹਦੇ ਵਿੱਚ ਜਦੋਂ ਉਹ ਹੋਇਆ ਤੇ ਜਦੋਂ ਬਾਅਦ ਦੇ ਵਿੱਚ ਉਹ ਕਹਿੰਦੇ ਜੀ, ਜਦੋਂ ਉਹਨੇ ਲੱਖੀ ਨੇ ਇੰਨੀ ਗੱਲ ਕਹੀ, ਪੁੱਛਿਆ ਵੀ ਜੇ ਉਹ ਹੋਇਆ ਤੇ ਪੇਮੈਂਟ ਜਿਹੜੀ ਆ ਸਾਰੀ ਇੱਕ ਨੰਬਰ 'ਚ ਹੁੰਦੀ ਨਹੀਂ, ਦੋ ਨੰਬਰ 'ਚ ਹੁੰਦੀ, ਤੇ ਬਿੱਟੂ ਮੰਨਿਆ ਕਿ ਸਾਰੇ ਏਦਾਂ ਕਰਦੇ ਨੇ। ਜੇ ਸਾਰੇ ਏਦਾਂ ਕਰਦੇ ਹੋ, ਕਹਿੰਦਾ ਤੇ ਇਹਦਾ ਮਤਲਬ ਵੀ 2 ਨੰਬਰ ਦੀ ਪੇਮੈਂਟ ਹੋਈ, ਜਿਹਦੇ ਕਰਕੇ ਉਹ ਰਜਿਸਟਰੀ ਗਾਇਬ ਕੀਤੀ ਗਈ। ਤੇ ਯਾਦਵਿੰਦਰ ਸਿੰਘ ਜਿਹੜਾ ਹੈਗਾ ਸੀਗਾ ਆਪਣਾ ਰਜਿਸਟਰੀ ਕਲਰਕ, ਉਹਨੇ ਜਾ ਕੇ ਰਿਪੋਰਟ ਦਰਜ ਕਰਾਈ ਉੱਥੇ ਵੀ ਆਹ ਵੇਖੋ ਜੀ ਰਜਿਸਟਰੀ ਜਿਹੜੀ ਗਾਇਬ ਹੋ ਗਈ ਹੈ। ਉਦੋਂ ਤੱਕ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰਦੀ ਰਹੀ ਵੀ ਰਿਕਾਰਡ ਗਾਇਬ ਹੋ ਗਿਆ, ਰਿਕਾਰਡ ਗਾਇਬ ਹੋ ਗਿਆ। ਮਈ 2025 ਦੇ ਵਿੱਚ ਜਿਹੜੀ ਆ ਪੁਲਿਸ ਇੱਕ ਕੈਂਸਲੇਸ਼ਨ, ਅਨਟ੍ਰੇਸ ਕੈਂਸਲੇਸ਼ਨ ਰਿਪੋਰਟ ਪੇਸ਼ ਕਰਦੀ ਹੈ। ਜੈਸਮੀਨ ਜੱਜ ਹੁੰਦੀ ਹੈ JMIC, judicial magistrate first class. ਉਹ ਕਹਿੰਦੀ ਨੋ, ਇਹ ਮਨਜ਼ੂਰ ਨਹੀਂ, ਮਾਮਲਾ ਬਹੁਤ ਸੀਰੀਅਸ ਹੈ ਤੇ ਇਨਵੈਸਟੀਗੇਸ਼ਨ ਕਰੋ ਤੁਸੀਂ। 2012 ਰਜਿਸਟਰੀ ਹੁੰਦੀ ਹੈ ਤੇ 2025 ਚ ਅਨਟ੍ਰੇਸ ਕੈਂਸਲ ਰਿਪੋਰਟ ਪੇਸ਼ ਹੁੰਦੀ ਹੈ ਤੇ ਇੱਕ ਜਿਹੜੀ ਅਦਾਲਤ ਮੰਨਣ ਤੋਂ ਇਨਕਾਰ ਕਰ ਦਿੰਦੀ ਹੈ। ਹੁਣ ਇਹਦੇ ਤੇ ਵੀ ਬਕਾਇਦਾ ਤੌਰ ਤੇ ਇਨਵੈਸਟੀਗੇਸ਼ਨ ਜ਼ੋਰ ਨਾਲ ਚੱਲੇਗੀ, ਰੌਲਾ ਪੈ ਗਿਆ, ਉਦਾਂ ਦੇ ਪੁਲਿਸ ਨੇ ਗੋਲਮੋਲ ਕਰਤਾ ਸੀ ਸਭ ਕੁਝ। ਤੇ bikrammajithia ਵੇਖੋ 2017 ਤੋਂ ਲੈ ਕੇ ਅੱਜ ਤੱਕ ਉਹਨਾਂ ਦੀ ਸਰਕਾਰ ਨਹੀਂ, ਤੇ 2025 8 ਤੱਕ ਵੀ ਉਹਦੀ ਤੂਤੀ ਬੋਲਦੀ ਹੈ, ਪੁਲਿਸ ਰਿਪੋਰਟ ਪੇਸ਼ ਕਰ ਰਹੀ ਹੈ। ਸੰਦੀਪ ਜੀ, 2017 ਸਰਕਾਰ ਇਹਨਾਂ ਚਲੇ ਜਾਂਦੀ ਹੈ, ਪਰ ਇਹਨਾਂ ਸਾਲੇ ਭਣਵੀਏ ਨੂੰ ਨਸ਼ਾ ਇੰਨਾ ਕੁ ਸੀ ਸਰਕਾਰ ਦਾ ਜਿੰਨਾ ਕਿ ਝੂਠ ਬੋਲੀਏ। ਰੋਹਿਤ ਚੌਧਰੀ ADGP ਜਿਹੜਾ IPS ਅਫਸਰ ਸੀ, ਉਹ ਇੱਕ ਇਨਕੁਆਇਰੀ ਦੇ ਵਿੱਚ ਮਜੀਠੇ ਚ ਆਉਂਦਾ। ਉੱਥੇ ਸਾਰੇ ਕਾਂਗਰਸੀ ਲੋਕ ਬੈਠੇ ਨੇ, ਸਟੇਜ ਲੱਗਦੀ ਹੈ, ਸਟੇਜ ਦੇ ਉੱਤੇ ਉੱਥੇ DSP ਵੀ ਆ, SSP ਆ ਤੇ ADGP ਵੀ ਆ।
ਤੇ ਮਜੀਠੀਆ ਬੜੇ ਟੌਰ ਨਾਲ ਜਾਂਦਾ ਵੀ ਮੈਂ ਹਲਕੇ ਦਾ MLA ਤੇ ਮੈਨੂੰ ਕੀ ਕਹੂ, ਜਾ ਕੇ ਉਹਨੂੰ ਕਹਿੰਦਾ ਜੀ ਆਹ ਰਿਕਾਰਡ ਚੈੱਕ ਕਰੋ, ਆਹ ਰਿਕਾਰਡ। ਉਹਨਾਂ ਯਾਰ ਤੈਨੂੰ ਪੁੱਛਿਆ ਕਿਸੇ ਨੇ? ਤੇ ਥੱਲੇ ਲੋਕ ਰੌਲਾ ਪਾ ਦਿੰਦੇ ਆ। ਜਦੋਂ ਰੌਲਾ ਪਾ ਦਿੰਦੇ ਉੱਠ ਪਏ ਲੋਕ ਤੇ ਭੱਜਦਾ ਉੱਥੇ ਵੀ ਮੇਰੇ ਗਲ ਨਾ ਪੈ ਜਾਣ। ਬੜੀ ਮੁਸ਼ਕਲ ਨਾਲ SHO ਇਹਨੂੰ ਉੱਥੋਂ ਕੱਢ ਕੇ ਲਿਆ ਕੇ ਇਹਦੀ ਗੱਡੀ 'ਚ ਵੜਦਾ ਤੇ ਇਹਦੀ ਗੱਡੀ ਉੱਥੋਂ ਭੀੜ 'ਚੋਂ ਕੱਢਦਾ ਤੇ ਲੋਕ ਇਹਦੀ ਗੱਡੀ ਤੇ ਛਿੱਤਰਾਂ ਦੀ ਬਰਸਾਤ ਕਰਦੇ ਵੀ ਇੰਨਾ ਦਿਮਾਗ ਸਾਡਾ ਕੋਈ ਕੀ ਵਿਗਾੜੂ, ਸਰਕਾਰ ਸਾਡੀ ਚਿੱਟਾ ਭੁੱਲਾ ਪਿਆ ਸੀ ਜੇ ਵੀ ਸਰਕਾਰ ਚਲੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਰਕਾਰ ਜਾਣ ਤੋਂ ਇੱਕ ਮਹੀਨਾ ਬਾਅਦ ਅਪ੍ਰੈਲ ਚ ਆਉਂਦੇ ਨੇ ਤੇ ਜਿਹੜੀ ਹੈਰੀਟੇਜ ਸਟਰੀਟ ਆ ਉੱਥੇ ਪੈਦਲ ਜਾਂਦੇ ਮੁਆਇਨਾ ਕਰਨ ਵਾਸਤੇ ਕਿੱਦਾਂ ਦੀ, ਤੇ ਉੱਥੇ ਕੁੱਤੇ ਤੁਰੇ ਫਿਰਦੇ। ਆਪਣੇ ਪੀਏ ਨੂੰ ਕਹਿੰਦੇ ਆ ਵੀ ਫਟਾਫਟ ਫੋਨ ਕਰੋ ਡੀਸੀ ਨੂੰ, ਇੱਥੇ ਪੁੱਛੋ ਕੁੱਤੇ ਕਿੱਧਰ ਫਿਰਦੇ ਇੱਥੇ, ਕਿਉਂ ਨਹੀਂ ਪ੍ਰਬੰਧ ਕੀਤਾ ਇਹਨਾਂ ਨੇ? ਪੀਏ ਚੁੱਪ ਕਰ ਰਹਿੰਦੇ ਆ। 2 ਮਿੰਟ ਬਾਅਦ ਫਿਰ ਕਹਿੰਦੇ ਯਾਰ ਤੁਹਾਨੂੰ ਡੀਸੀ ਨੂੰ ਬੁਲਾਓ ਇੱਥੇ। ਰਜਿੰਦਰ ਸਿੰਘ ਮੌਰਾਹਾ ਇਹਨਾਂ ਦਾ ਅਕਾਲੀ ਆਗੂ ਨਾਲ ਹੁੰਦੇ ਕਿ ਬਾਦਲ ਸਾਹਿਬ ਹੁਣ ਸਰਕਾਰ ਆਪਣੀ ਨਹੀਂ ਰਹੀ, ਡੀਸੀ ਅੱਛਾ ਅੱਛਾ ਆਪਣੀ ਸਰਕਾਰ ਨਹੀਂ ਰਹੀ, ਮਤਲਬ ਮਹੀਨੇ ਤੱਕ ਜੇ ਨਸ਼ਾ ਚੱਲੀ ਜਾਂਦਾ ਉਹਨਾਂ ਸਰਕਾਰ ਦਾ। ਉਹੀ ਹਾਲ ਸੁਖਬੀਰ bikrammajithia ਦਾ ਸੀ। ਹੁਣ ਬਿੱਟੂ ਜਿਸ ਤਰੀਕੇ ਨਾਲ ਕਹਿੰਦਾ, ਇੱਕ FIR number ਹੋਈ ਸੀ 13 ਨਵੰਬਰ 2013 ਨੂੰ 56 ਨੰਬਰ, ਇਹਦੀ ਇਨਵੈਸਟੀਗੇਸ਼ਨ ਦੇ ਵਿੱਚ 44 ਬੀ ਤੇ 45 ਬੀ ਜਿਮਨੀਆਂ ਪਈਆਂ ਨੇ। ਇਹਨਾਂ ਜਿਮਨੀਆਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇਸ ਗੋਰਖ ਧੰਦੇ ਵਿੱਚ ਸ਼ਾਮਲ ਹੋਣ ਦਾ ਨਾਂ ਬਿੰਡੇ ਵਾਂਗੂ ਬੋਲਦਾ। ਸਰਕਾਰ ਆਪਣੀ ਸੀਗੀ, ਕਿਉਂ ਉਹਨਾਂ ਦਿਨਾਂ ਜਿਹੜੀ ਰੋਜ਼ ਹੀ ਰੋਜ਼ ਕੋਰਟ ਨੂੰ ਰਿਪੋਰਟ ਦੇਣੀ ਪੈਂਦੀ ਸੀ, ਅੱਜ ਅਸੀਂ ਤੇ ਕੀ ਕੀਤਾ, ਰਿਪੋਰਟ ਚਲੀ ਗਈ। ਇਹਨਾਂ ਨੇ ਕੀ ਕੀਤਾ ਵੀ ਜਦੋਂ ਇਹ ਉੱਤੋਂ ਝਾੜ ਪਈ ਵੀ ਕੀ ਕੀਤਾ ਤੁਸੀਂ, ਤੇ ਇਹਨਾਂ ਨੇ ਫਿਰ ਉਹ ਰਿਕਾਰਡ ਗਾਇਬ ਕੀਤਾ, ਜਿਮਨੀਆਂ ਗਾਇਬ ਕੀਤੀ ਇਹਨਾਂ ਨੇ।
ਪਰ ਉਹ ਤੇ ਪੱਟੀ ਸਾਹਿਬ ਇਹ ਵੀ ਦੱਸ ਰਿਹਾ ਵੀ ਜਿਹੜੀਆਂ ਜ਼ਿਮਨੀਆਂ ਗਾਇਬ ਕੀਤੀਆਂ ਸੀ ਉਹ ਲੱਭ ਪਈਆਂ ਨੇ, ਉਹ ਅਟੈਚ ਕਰ ਦਿੱਤੀਆਂ ਨਾਲ।
ਉਹੀ ਦੱਸਣ ਲੱਗਾ ਜੀ। ਹੁਣ ਇਹਨਾਂ ਨੇ ਕੋਰਟ ਦੇ ਵਿੱਚੋਂ ਇੱਕ ਕਾਪੀ ਤੇ ਕਢਾ ਲਈ, ਉਹਦੀ ਕਿਤੇ ਫੋਟੋ ਸਟੇਟ ਕਾਪੀ ਉੱਥੇ ਇੱਕ ਹੋਰ ਪਈ ਸੀ ਜਿਹੜਾ ਇਹਨਾਂ ਨੂੰ ਪਤਾ ਨਹੀਂ ਸੀ। ਉਹਦੀ ਫੋਟੋ ਸਟੇਟ ਕਾਪੀ ਜਿਹੜੀ ਆ ਬਕਾਇਦਾ ਤੌਰ ਤੇ 9029 ਪੇਜ ਦੀ ਜਿਹੜੀ ਐਡਵੋਕੇਟ ਰਾਜਵਿੰਦਰ ਸਿੰਘ ਹੋਰਾਂ ਨੇ, ਬੈਂਸ ਹੋਰਾਂ ਨੇ ਰਿਪੋਰਟ ਦਿੱਤੀ ਆ ਅਦਾਲਤ, ਉਹਦੇ ਵਿੱਚ ਲੱਗੀ ਆ। ਉਮੀਦ ਹੈ ਵੀ ਅਗਲੇ 2, 4, 5 ਦਿਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਬਹੁਤ ਵੱਧ ਸਕਦੀਆਂ।
ਅਗਲੀ ਗੱਲ, ਇਹ ਚ ਕੱਲ੍ਹ ਜਿਹੜੀ ਮੀਟਿੰਗ ਜੇ ਡੀਜੀਪੀ ਨਾਲ ਪੰਜਾਬ ਨਾਲ ਹੋਈ ਹੈ ਐਨਸੀਬੀ ਦੇ ਮੁਖੀ ਦੀ, ਉਹਦੇ ਵਿੱਚ ਸੁਣਨ ਚ ਆਇਆ ਵੀ bikrammajithia ਦਾ ਮੁੱਦਾ ਵੀ ਵਿਚਾਰਿਆ ਗਿਆ। ਜੇ ਵਿਚਾਰਿਆ ਗਿਆ ਤੇ ਫਿਰ ਸਭ ਅੱਛਾ ਨਹੀਂ। ਐਨਸੀਬੀ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਫੜਿਆ ਗਿਆ ਤੇ ਪਹਿਲੀ ਇਨਵੈਸਟੀਗੇਸ਼ਨ ਉਹਦੀ ਹੁੰਦੀ ਹੈ, 7 ਦਿਨ ਦਾ ਰਿਮਾਂਡ ਮਿਲਦਾ, ਤੇ ਐਨਸੀਬੀ ਨੇ ਕੋਈ ਰਿਪੋਰਟ ਮੰਗਦੀ ਹੈ। ਐਨਸੀਬੀ ਕਹਿੰਦੀ ਆ ਵਿਜੀਲੈਂਸ ਨੂੰ ਵੀ ਸਾਡਾ ਦਾ ਸਟੇਟਸ ਦੱਸੋ ਕਿ ਇਹਦਾ ਸਟੇਟਸ ਕੀ ਹੈਗਾ। ਉਦੋਂ ਲੋਕਾਂ ਨੇ ਸ਼ੰਕਾ ਜ਼ਾਹਰ ਕੀਤੀ ਸੀ ਵੀ ਸ਼ਾਇਦ ਇਹ ਏਦਾਂ ਕਰਕੇ ਤੇ ਬਿਕਰਮ ਸਿੰਘ ਮਜੀਠੀਆ ਦੀ ਕੇਂਦਰ ਮਦਦ ਕਰਨੀ ਚਾਹੁੰਦਾ। ਮੁੜ ਕੇ ਕਿਸੇ ਨੇ ਬਿਆਨ ਦਿੱਤਾ ਜੀ ਵੇਖੋ ਜੀ ਐਨਸੀਬੀ ਦੀ ਚੰਡੀਗੜ੍ਹ ਦਿੱਲੀ ਤੋਂ ਨਹੀਂ ਜਾਂ ਚੰਡੀਗੜ੍ਹ ਤੋਂ ਨਹੀਂ, ਤੇ ਅੰਮ੍ਰਿਤਸਰ ਲੋਕਲ ਕਿਸੇ ਅਧਿਕਾਰੀ ਨੇ ਬਕਾਇਦਾ ਤੌਰ ਤੇ ਜਾਂਚ ਰਿਪੋਰਟ ਮੰਗੀ ਹੈ। ਇੱਥੇ ਜਿਹੜਾ ਇਹ ਜ਼ੋਨਲ ਅਧਿਕਾਰੀ ਹੈ, he is very nice person, basically doctor ਹੋ, ਨਾਂ ਭੁੱਲ ਗਿਆ ਮੈਨੂੰ, ਬੇਸਿਕਲੀ ਡਾਕਟਰ ਹੈ, ਬਹੁਤ ਮਿਹਨਤੀ ਬੰਦਾ। ਉਹਨੂੰ ਮਿਲਿਆ ਸੀ ਇੱਕ ਵਾਰੀ ਕਿਸੇ ਕੇਸ ਵੱਲੋਂ ਵੀ ਇਹ ਕੀ ਸਟੇਟਸ ਦਾ, ਤੇ ਜੇ ਉਹਨੇ ਮੰਗੀ ਹੈ ਤਾਂ ਬੰਦਾ ਮਿਹਨਤੀ ਬਹੁਤ ਆ। ਤੇ ਬਾਅਦ ਦੇ ਵਿੱਚ ਇਹਨਾਂ ਕਹਿ ਦਿੱਤਾ ਜੀ ਲੋਕਲ ਅਧਿਕਾਰੀ ਨੇ ਮੰਗੀ, ਕਿਉਂ ਮੰਗੀ ਉਹਨੂੰ ਪਤਾ ਹੋਊ, ਲੇਕਿਨ ਕਾਰਨ ਮਗਰਲੇ ਪਾਸੇ ਕੋਈ ਹੈਗਾ ਦੇ ਮਗਰੇ। ਸਾਨੂੰ ਵਿਜੀਲੈਂਸ ਤੇ ਕੋਈ ਵਿਸ਼ਵਾਸ ਨਹੀਂ ਹੈਗਾ, ਮੈਂ ਪੰਜਾਬੀ ਚ ਕਹਿ ਰਿਹਾ। ਵਿਜੀਲੈਂਸ ਦੇ ਸਬੂਤਾਂ ਦੀ ਘਾਟ ਕਰਕੇ ਉਹਨਾਂ ਦੇ ਵੱਡੇ ਵੱਡੇ ਕੇਸ ਵੀ ਜਿਹੜੇ ਉਹ ਬੰਦੇ ਬਰੀ ਹੋ ਜਾਂਦੇ, ਉੱਥੇ ਜਾ ਕੇ ਲਟਕ ਜਾਂਦੇ ਨੇ। ਲੇਕਿਨ ਫੈਰੀ ਸੋਬਤ ਜਿਹੜੇ ਸਰਕਾਰੀ ਵਕੀਲ ਨੇ ਉਹ ਕਹਿੰਦੇ ਵੀ 40 ਦਿਨਾਂ ਦੇ ਵਿੱਚ ਅਸੀਂ ਇਹ ਚਲਾਨ ਪੇਸ਼ ਕਰਨਾ ਤੇ 42 ਦਿਨ ਰਹਿ ਗਏ ਹੁਣ ਇਹਨਾਂ ਨੂੰ, 18 ਦਿਨ ਬੀਤ ਚੁੱਕੇ ਨੇ। 60 ਦਿਨਾਂ ਚਲਾਨ ਪੇਸ਼ ਕਰਨਾ, 18 ਦਿਨ ਬੀਤੇ, 42 ਦਿਨ ਰਹਿ ਗਏ ਜੇ ਚਲਾਨ ਅਸੀਂ ਪੇਸ਼ ਕਰਨਾ। ਉਹਨਾਂ ਨੇ ਇਹ ਵੀ ਕਿਹਾ ਵੀ ਡਰੱਗ ਕੇਸ ਦੇ ਵਿੱਚ ਵੀ ਬਕਾਇਦਾ ਤੌਰ ਤੇ ਜਿਹੜੇ ਸਬੂਤ ਅਸੀਂ ਲੈ ਕੇ ਆਵਾਂਗੇ, ਸ਼ਾਇਦ ਕਿਸੇ ਨੂੰ ਯਾਦ ਚੇਤਾ ਵੀ ਨਾ ਹੋਵੇ, ਅਸੀਂ ਉਹ ਵੀ ਚਲਾਨ ਜਲਦੀ ਪੇਸ਼ ਕਰਨਾ।
ਤੇ ਪੱਟੀ ਸਾਹਿਬ, ਇਹਦੇ ਨਾਲ ਹੀ ਜਿੱਦਾਂ ਚਲਾਨ ਪੇਸ਼ ਉਹਨਾਂ ਨੇ ਇਸ ਮਾਮਲੇ 'ਚ ਕਰਨੇ ਆ, ਤੇ ਆਹ ਜਿਹੜਾ ਜਗਦੀਸ਼ ਟਾਈਟਲਰ ਵਾਲਾ ਮਾਮਲਾ ਜਿਹ 'ਚ ਗਵਾਹੀਆਂ ਹੋ ਰਹੀਆਂ, ਬੜੀਆਂ ਅਹਿਮ ਗਵਾਹੀਆਂ ਹੋਈਆਂ ਨੇ, ਇਹ ਕਿਸੇ ਬੰਨੇ ਕੰਢੇ ਕਿਉਂ ਨਹੀਂ ਲੱਗਦਾ?
ਮੈਂ ਪਹਿਲਾਂ ਕਮੈਂਟ ਕਰ ਲਾਂ ਜੀ ਉਹਦੇ ਵਿੱਚ ਅਗਲੀ ਗੱਲ ਬਿੱਟੂ ਕੀ ਕਹਿੰਦਾ ਵਾ, ਜਦੋਂ ਉਹਨੂੰ ਪੁੱਛਿਆ ਗਿਆ ਵੀ ਜਿਹੜਾ ਹੈਲੀਕਾਪਟਰ ਤੁਸੀਂ ਵਰਤਦੇ ਸੀ ਉਹ ਕਿਹਦਾ ਸੀ, ਕਹਿੰਦੇ ਸਰਕਾਰ ਦਾ। ਜੇ ਪੰਜਾਬ ਸਰਕਾਰ ਦਾ ਹੈਲੀਕਾਪਟਰ ਸੀ ਤੇ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ, ਇੰਦਰਜੀਤ ਸਿੰਘ ਬੁਲਾਰੀਆ, ਇਹ ਸਾਰੇ ਫਿਰ ਪੁੱਛ ਪੜਤਾਲ ਹੋ ਸਕਦੀ। ਸੁਖਬੀਰ ਸਿੰਘ ਬਾਦਲ ਨੂੰ ਜਿਸ ਦਿਨ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨੀਆਂ ਪੈ ਗਈਆਂ ਨਾ, ਉਸ ਦਿਨ ਇੱਕ ਨਵਾਂ ਅਧਿਆਇ ਲਿਖਿਆ ਜਾਊ।
ਜਿਹੜੀ ਗੱਲ ਤੁਸੀਂ ਕੀਤੀ ਆ ਜਗਦੀਸ਼ ਟਾਈਟਲਰ, ਤੁਹਾਨੂੰ ਇਹ ਪਤਾ ਹੋਏਗਾ ਤਰਲੋਚਨ ਸਿੰਘ ਜਿਹੜੇ ਪੀਏ ਰਹੇ ਨੇ, ਬੇਸਿਕਲੀ ਡੀਪੀਆਰ ਭਰਤੀ ਹੋਏ ਸੀ ਤੇ ਰਾਸ਼ਟਰਪਤੀ ਭਵਨ ਤੱਕ ਪਹੁੰਚ ਗਏ, ਉੱਥੇ ਪੀਏ ਰਹੇ ਸੀ ਆਪਣੇ ਗਿਆਨੀ ਜੈਲ ਸਿੰਘ। ਉਹਨਾਂ ਦੇ ਸ਼ਬਦ ਨੇ, ਅਰੁਣ ਨਹਿਰੂ ਜਿਹੜਾ ਵਾ ਸਿੱਖਾਂ ਦਾ ਬੜਾ ਵੱਡਾ ਦੁਸ਼ਮਣ ਸੀ। ਜਿੰਨਾ ਵੀ ਮਿਸਗਾਈਡ ਕੀਤਾ ਵਾ ਇੰਦਰਾ ਗਾਂਧੀ ਨੂੰ ਅਰੁਣ ਨਹਿਰੂ ਨੇ ਕੀਤਾ, ਉਹ ਰਿਸ਼ਤੇਦਾਰ ਵੀ ਉਹਨਾਂ ਦਾ ਹੈਗਾ ਸੀ, ਅੱਜ ਕੱਲ੍ਹ ਦੁਨੀਆ ਤੇ ਨਹੀਂ ਰਿਹਾ। ਉਹ ਕਹਿੰਦੇ ਵੀ ਜਿਸ ਵੇਲੇ ਇੰਦਰਾ ਗਾਂਧੀ ਦੀ ਮੌਤ ਸਵੇਰੇ 8 ਵਜੇ ਹੁੰਦੀ ਹੈ ਤੇ 3 ਵਜੇ ਤੱਕ ਬਿਲਕੁਲ ਸ਼ਾਂਤ ਸੀ ਦਿੱਲੀ। ਇਹਨੇ 3 ਵਜੇ ਤੱਕ ਸਾਰੇ ਐਮਪੀ ਬੁਲਾਏ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਕਰਦੇ ਕੀ ਹੋ? ਰਾਜੀਵ ਗਾਂਧੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਖੂਨ ਆ ਇਹ ਕਾਤਲਾਂ ਦੇ ਘਰਾਂ ਤੱਕ ਪੁੱਜਣਾ ਚਾਹੀਦਾ। ਫਿਰ ਕਹਿੰਦਾ ਇਹ ਸਾਰੇ ਕਾਂਗਰਸੀ ਬਾਹਰ ਆਏ ਤੇ ਇਹਨਾਂ ਨੇ ਫਿਰ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਸਿੱਖਾਂ ਦਾ ਕਤਲੇਆਮ ਸ਼ੁਰੂ ਕੀਤਾ, ਜਿਹਦੇ ਵਿੱਚ 45 RS ਦੇ ਬੰਦੇ ਵੀ ਸ਼ਾਮਲ ਸੀ। ਹੁਣ ਬੰਗਸ ਪੁਲ ਦੇ ਵਿੱਚ ਜਗਦੀਸ਼ ਟਾਈਟਲਰ ਦੇ ਵਿੱਚ ਤਿੰਨ ਬੰਦੇ ਸੀ, ਇੱਕ ਬਾਦਲ ਸਿੰਘ ਸੀ, ਇੱਕ ਗੁਰਚਰਨ ਸਿੰਘ ਸੀ, ਇੱਕ ਠਾਕਰ ਸਿੰਘ। ਇਹਨਾਂ ਨੂੰ ਮਾਰਨ ਲਈ ਇਹਨੇ ਭੀੜ ਨੂੰ ਉਕਸਾਇਆ। ਇਹ ਚਿੱਟੀ ਕੱਪੜੇ ਪਾ ਕੇ, ਚਿੱਟੇ ਕੱਪੜੇ ਤੇ ਚਿੱਟੀ ਮਤਲਬ ਐਂਬੈਸਡਰ ਕਾਰ ਚ ਆਇਆ ਤੇ ਆਇਆ ਸੀ ਕਾਲਾ ਕਾਰਨਾਮਾ ਕਰਨ ਵਾਸਤੇ। ਉੱਥੇ ਆ ਕੇ ਤਿੰਨ ਬੰਦੇ ਵੀ ਮਾਰੇ, ਗੁਰਦੁਆਰੇ ਨੂੰ ਅੱਗ ਵੀ ਲਾਈ। ਜਿਹੜੀਆਂ ਬਕਾਇਦਾ ਤੌਰ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ, ਧਾਰਮਿਕ ਪੋਥੀਆਂ ਸੀ, ਉਹਨੂੰ ਪਹਿਲਾਂ ਲਿਤੜਿਆ ਗਿਆ ਚੌਂ ਸੁੱਟ ਕੇ, ਫਿਰ ਤੇਲ ਪਾ ਕੇ ਅੱਗ ਲਾਈ ਗਈ ਉਹਨਾਂ ਨੂੰ ਵੀ ਆਹੀ ਕੀਤਾ ਜੋ ਕਰਨਾ ਕਰ ਲਓ ਤੁਸੀਂ। ਹੁਣ ਇਹਦਾ ਕੇਸ ਲਗਭਗ ਬੰਦ ਹੋ ਗਿਆ ਸੀ, ਲੇਕਿਨ ਨਵੇਂ ਸਿਰੇ ਤੋਂ ਫਿਰ ਜਦੋਂ ਆਰਡਰ ਕੀਤੇ ਇੱਕ ਸਿੱਟ ਦੇ, ਉਹਦੇ ਵਿੱਚ 360 ਕੇਸ ਸੀਗੇ, 180 ਕੇਸ ਜਿਹੜੇ ਸੀ ਇਹਨਾਂ ਨੇ ਬਾਹਰ ਕੱਢੇ ਉਹਦੇ ਚ। ਉਹਦੇ ਵਿੱਚ ਤੁਹਾਨੂੰ ਪਤਾ ਹੋਏਗਾ ਵੀ ਸੱਜਣ ਕੁਮਾਰ ਨੂੰ ਸਜ਼ਾ ਹੋਣ ਤੋਂ ਬਾਅਦ ਇੱਕ ਕੇਸ ਉੱਤੇ ਹੋਰ ਚੱਲਦਾ ਹੈ ਤੇ ਜਗਦੀਸ਼ ਟਾਈਟਲਰ ਦੇ ਵਿਰੁੱਧ ਵੀ ਇਹ ਤਿੰਨ ਕੇਸਾਂ ਦਾ ਕੇਸ ਚੱਲਦਾ। ਇਹਨੂੰ ਹਾਲੀ ਕਿ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਸੀ। ਹੁਣ ਬੀਬੀ ਹਰਪਾਲ ਕੌਰ ਆ ਮੁੱਖ ਗਵਾਹ ਹੈ ਜੀ, ਉਹਦੇ ਬਿਆਨ ਕਲਮਬੰਦ ਹੋਏ ਨੇ। ਉਹਦੇ ਬਿਆਨ ਕਲਮਬੰਦ ਹੋਣ ਤੋਂ ਤੁਸੀਂ ਇਹ ਵੇਖੋ ਵੀ ਇਹਨੇ ਜਾ ਕੇ ਉੱਤੇ ਹਰਪਾਲ ਕੌਰ ਨੇ ਦੋਸ਼ ਲਾਇਆ ਵੀ ਮੈਨੂੰ ਧਮਕੀਆਂ ਦਿੱਤੀਆਂ ਨੇ ਫਿਰ ਵੀ ਜੇ ਤੂੰ ਗਵਾਹੀ ਦੇਣਗੇ ਤੇ ਵੇਖਾਂਗੇ ਅਸੀਂ। ਤੇ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਪ੍ਰਧਾਨ ਤੇ ਜਨਰਲ ਸੈਕਟਰੀ ਕਹਿੰਦੇ ਵੀ ਅਸੀਂ ਉਸੇ ਵੇਲੇ ਇਹਦੀ ਥਾਣੇ ਰਿਪੋਰਟ ਕਰ ਦਿੱਤੀ ਸੀ ਵੀ ਸਾਨੂੰ ਧਮਕੀਆਂ ਆ ਰਹੀਆਂ। ਜਗਦੀਸ਼ ਟਾਈਟਲਰ ਨੂੰ ਸਜ਼ਾ ਹੁੰਦੀ ਜਾਂ ਨਹੀਂ ਹੁੰਦੀ ਬਾਅਦ ਦੀ ਗੱਲ ਆ, ਲੇਕਿਨ 84 ਤੋਂ ਲੈ ਕੇ ਤੇ ਅੱਜ ਤੱਕ 41 ਸਾਲ ਹੋ ਗਏ, ਸਿੱਖਾਂ ਨੂੰ ਇਨਸਾਫ ਕੀ ਮਿਲੂ?
ਇੱਕ ਅੱਧੇ ਬੰਦੇ ਸਜ਼ਾ ਕਰਾ ਕੇ ਅਸੀਂ ਜੇ ਆਪਣੀ ਪਿੱਠ ਥਾਪੜੀ ਜਾਈਏ ਤੇ ਇਹ ਕੋਈ ਵੱਡੀ ਗੱਲ ਨਹੀਂ। ਅਸੀਂ ਚਾਹੁੰਦੇ ਸਾਰੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ। ਇਸ ਕਰਕੇ ਬੀਬੀ ਹਰਪਾਲ ਕੌਰ ਨੇ ਬਿਆਨ ਆਪਣੇ ਕਲਮਬੰਦ ਕਰਾਤੇ ਆ। ਹੁਣ ਅਗਲੀ ਤਰੀਕ ਤੇ ਵੇਖੋ ਕੀ ਬਣਦਾ ਕੀ ਨਹੀਂ ਬਣਦਾ ਜੀ।
ਤੇ ਪੱਟੀ ਸਾਹਿਬ, ਉਹ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ ਅਹਿਮਦਾਬਾਦ ਤੋਂ ਜਿਹੜਾ ਇੰਗਲੈਂਡ ਜਾ ਰਿਹਾ ਸੀਗਾ, ਉਹਦੇ ਵਿੱਚ ਜਿਹੜੀ ਰਿਪੋਰਟ ਆਈ ਹੈ ਉਹ ਤੇ ਬੜਾ ਹੈਰਾਨ ਕਰਦੀ ਹੈ ਵੀ ਜਿਹੜਾ ਬਲੈਕ ਬਾਕਸ ਮਿਲਿਆ ਜਿਹਦੇ ਵਿੱਚ ਰਿਕਾਰਡਿੰਗ ਹੁੰਦੀ ਹੈ ਸਾਰੀ ਪਾਇਲਟਸ ਦੀ ਸਾਰੀ ਗੱਲਬਾਤ, ਉਹਦੇ 'ਚ ਤੇ ਇਹ ਕਹਿ ਰਿਹਾ ਵੀ ਇਹ ਇੰਜਨ ਆਪ ਹੀ ਬੰਦ ਕਰ ਦਿੱਤਾ, ਤੇ ਫਿਰ ਦੂਜਾ ਪਾਇਲਟ ਉਹਨੂੰ ਪੁੱਛ ਰਿਹਾ ਤੂੰ ਆਹ ਕਿਉਂ ਕੀਤਾ?
ਵੇਖੋ, ਅਮਰੀਕਾ ਵਾਲਿਆਂ ਨੇ ਕਦੀ ਵੀ ਆਪਣੀ ਗਲਤੀ ਨਹੀਂ ਮੰਨਣੀ। ਬਲੈਕ ਬਾਕਸ ਦੇ ਵਿੱਚ ਜਦੋਂ ਉਹ ਪੁੱਛਦਾ ਉਹਨੂੰ ਕੋ ਪਾਇਲਟ ਤੇ ਵੀ ਜਹਾਜ਼ ਤੂੰ ਬੰਦ ਕੀਤੀ, ਕਹਿੰਦਾ ਮੈਂ ਨਹੀਂ ਕੀਤੀ, ਇੰਜਣ ਤੂੰ ਬੰਦ ਕੀਤੇ। ਇੱਕ ਇੰਜਣ ਮੁੜ ਕੇ ਸਟਾਰਟ ਵੀ ਹੋ ਗਿਆ, ਲੇਕਿਨ ਉਹ ਮੁੜ ਕੇ ਜ਼ੋਰ ਹੀ ਨਹੀਂ ਫੜ ਸਕਿਆ। ਦੋਵੇਂ ਅੰਦਰ ਸ਼ਾਇਦ ਜਹਾਜ਼ ਨਾ ਡਿੱਗਦਾ। ਤੇ 32 ਸੈਕਿੰਡ ਦੇ ਵਿੱਚ ਘਟਨਾ ਵਾਪਰ ਗਈ, ਏਡੀ ਵੱਡੀ ਘਟਨਾ ਵਾਪਰੀ ਜਿਹੜੀ, ਇਹਦੀ ਜਿਹੜੀ ਨਾ ਜਾਂਚ ਇਹ ਨਿਰਪੱਖ ਤੌਰ ਤੇ ਕਰਾਈ ਜਾਣੀ ਚਾਹੀਦੀ ਹੈ। ਕਨਿਸ਼ਕ ਏਅਰ ਜਹਾਜ਼ ਤੋਂ ਬਾਅਦ ਇਹ ਵੱਡਾ ਇੱਕ ਹਾਦਸਾ ਸੀ ਜਿਹਦੇ ਵਿੱਚ 265 ਬੰਦੇ ਮਾਰੇ। ਤੇ ਜਿਹੜਾ ਜਹਾਜ਼ ਉਹ ਅਮਰੀਕਾ ਦਾ, ਤੇ ਅਮਰੀਕਾ ਵਾਲੇ ਤਾਂ ਛੇਤੀ ਕਿਤੇ ਆਪਣੀ ਗਲਤੀ ਕਦੀ ਨਹੀਂ ਮੰਨਣਗੇ। ਉਹ ਕਹਿਣਗੇ ਜੀ ਪਾਇਲਟ ਨੇ ਜਹਾਜ਼ ਬੰਦ ਕਰਤਾ। ਕਿਉਂ ਬੰਦ ਕੀਤਾ ਉਹਨੂੰ? ਉਹਨੂੰ ਮੌਤ ਆਪਣੀ ਵਿਖਾਈ ਦਿੰਦੀ, ਮਰਨ ਨੂੰ ਕਿਹਦਾ ਜੀ ਕਰਦਾ? ਇਸ ਕਰਕੇ ਮੈਂ ਸੋਚਦਾ ਵੀ ਇਹਨਾਂ ਦਾ ਸੌਫਟਵੇਅਰ ਕਿਤੇ ਨਾ ਕਿਤੇ ਕਿਸੇ ਨੇ ਹੈਕ ਕੀਤਾ, ਕਿ ਉਸ ਤੋਂ ਬਾਅਦ ਵੀ ਕਿੰਨੇ ਜਹਾਜ਼ ਤੁਸੀਂ ਵੇਖੋ, ਕਦੀ ਕੋਈ ਕਿਤੇ ਉਤਰ ਗਿਆ, ਕਦੀ ਕਿਤੇ ਰਿਹਾ, ਨੁਕਸ ਪੈ ਗਿਆ ਜੀ, ਫਲਾਣ ਪੈ ਗਿਆ, ਪੈ ਗਿਆ, ਇਹਨਾਂ ਕੀ ਕੀਤਾ ਸਾਨੂੰ ਨਹੀਂ ਪਤਾ ਲੱਗਦਾ। ਕਿਤੇ ਨੇ ਸੌਫਟਵੇਅਰ 'ਚ ਉਹਨਾਂ ਨੇ ਜਿਹੜੀ ਗੜਬੜ ਕੀਤੀ ਹੈ, ਜਿਹਦੇ ਕਰਕੇ ਇਹ ਸਭ ਕੁਝ ਹੈਕਿੰਗ ਹੋ ਰਹੀ ਆ, ਸਭ ਕੁਝ ਹੋ ਰਿਹਾ ਵਾ। ਅਸੀਂ ਅੱਜ ਦੀ ਡੇਟ 'ਚ ਵੇਖੋ ਜਿਹੜੀ ਇੰਡੀਅਨ ਏਅਰਲਾਈਨਸ ਦੇ ਵਿੱਚ ਲੋਕੀ ਸੀਟ ਬੁੱਕ ਕਰਾਉਂਦੇ ਹੀ ਨਹੀਂ ਗੇ। ਇਹ ਛੱਡੋ, ਇਹਦਾ ਕੀ ਕਰਨਾ, ਆਪਾਂ ਨੇ ਕਿੱਥੇ ਤਾਰ ਦੇਣਾ ਇਹਨਾਂ ਨੂੰ। ਤੇ ਕਿਸੇ ਵੇਲੇ ਇੰਡੀਅਨ ਏਅਰਲਾਈਨ ਜਿਹੜੀ ਹੈ ਦੁਨੀਆ ਭਰ 'ਚ ਮਸ਼ਹੂਰ ਹੁੰਦੀ ਸੀ, ਟਾਟਾ ਨੇ ਬਣਾਈ ਸੀ, ਟਾਟਾ ਕੋਲ ਸਰਕਾਰ ਨੇ ਟਾਟਾ ਨੂੰ ਵਾਪਸ ਕਰ ਦਿੱਤੀ। ਤੇ ਮੈਨੂੰ ਲੱਗਦਾ ਵੀ ਇਹ ਕਿਤੇ ਕਿਤੇ ਹੈਕਿੰਗ ਦਾ ਮਾਮਲਾ ਵਾ, ਇਹ ਕੋਈ ਮਤਲਬ ਇਹੋ ਜਿਹਾ ਮਾਮਲਾ ਨਹੀਂ ਵੀ ਇੰਜਣ ਬੰਦ ਕਿਵੇਂ ਹੋ ਗਿਆ। ਇੰਜਣ ਬੰਦ ਕਿਵੇਂ ਹੋ ਜੇ, ਆਪਣੇ ਆਪ ਇੰਜਣ ਹੋਇਆ ਨਹੀਂ, ਉਹਨੂੰ ਬੰਦ ਕੀਤਾ ਗਿਆ। ਜੇ ਹੈਕਿੰਗ ਦਾ ਬੰਦ ਕੀਤਾ ਗਿਆ ਤੇ ਉਹਦੀ ਪੜਤਾਲ ਕੀਤੀ ਜਾਣੀ ਚਾਹੀਦੀ ਜ਼ਰੂਰ, ਉਹ ਪੜਤਾਲ ਹੋ ਨਹੀਂ ਰਹੀ ਜੀ।
ਕਿਉਂਕਿ ਪੱਟੀ ਸਾਹਿਬ, ਜੇ ਤੁਸੀਂ ਇਹ ਹੈਕਿੰਗ ਵਾਲੀ ਗੱਲ ਕਰਦੇ ਹੋ, ਜੇ ਹੈਕ ਹੋਇਆ ਤਾਂ ਫਿਰ ਤਾਂ ਇਹ ਉਸ ਕੰਪਨੀ ਵਾਸਤੇ ਵੀ ਸੰਕਟ ਦੀ ਘੜੀ ਆ, ਉਹਨਾਂ ਵਾਸਤੇ ਵੀ ਖਤਰੇ ਦੀ ਘੰਟੀ ਆ। ਅੱਜ ਆਹ ਜਹਾਜ਼ ਅਗਰ ਹੈਕ ਹੋਇਆ ਤੇ ਅਗਾਂਹ ਹੋਰ ਵੀ ਹੋ ਸਕਦੇ ਆ।
ਬਿਲਕੁਲ ਬਿਲਕੁਲ ਹੋ ਸਕਦੇ ਜੀ, ਬਿਲਕੁਲ ਸਕਦੇ, ਬਿਲਕੁਲ ਸਕਦੇ।
ਕਿਉਂਕਿ ਅਮਰੀਕਾ ਨੇ ਤੇ ਪੱਲਾ ਝਾੜ ਲਿਆ, ਉਹਨਾਂ ਨੇ ਤੇ ਇਨਵੈਸਟੀਗੇਸ਼ਨ ਕਰਕੇ ਦੇ ਦਿੱਤੀ ਵੀ ਨਾ ਕਿਸੇ ਕਿਸਮ ਦੀ ਕੋਈ ਬਰਡ ਹਿੱਟ ਆ, ਨਾ ਕਿਸੇ ਕਿਸਮ ਦੀ ਜਹਾਜ਼ ਦੇ ਵਿੱਚ ਟੈਕਨੀਕਲ ਪ੍ਰੋਬਲਮ ਸੀਗੀ, ਤੇ ਨਾ ਹੀ ਕਿਸੇ ਕਿਸਮ ਦਾ ਕਹਿੰਦੇ ਆ ਵੀ ਵੈਦਰ ਖਰਾਬ ਸੀਗਾ, ਵੈਦਰ ਵੀ ਸਭ ਬਿਲਕੁਲ ਠੀਕ ਸੀਗਾ। ਉਹ ਤੇ ਗਲਤੀ ਸਾਰੀ ਪਾਇਲਟ ਦੀ ਕੱਢ ਰਹੇ।
ਜੀ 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 ਜੀ। ਚਲੋ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ।